ਬਾਬਾ ਸ਼ੇਖ ਫਰੀਦ ਜੀ ਆਗਮਨ ਪੁਰਬ ਦੋ ਹਜ਼ਾਰ ਪੱਚੀ ਬਾਬਾ ਫਰੀਦ ਸੰਸਥਾਵਾਂ ਦੇ ਵੱਲੋਂ ਧਾਰਮਿਕ ਪ੍ਰੋਗਰਾਮਾਂ ਦੇ ਰਾਹੀਂ ਉੱਨੀ ਸਤੰਬਰ ਤੋਂ ਤੇਈ ਸਤੰਬਰ ਮਨਾਇਆ ਜਾ ਰਿਹਾ ਹੈ। ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਟਿੱਲਾ ਬਾਬਾ ਫਰੀਦ ਜੀ ਵਿਖੇ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਅਰਦਾਸ ਕੀਤੀ ਗਈ ਅਤੇ ਕੀਰਤਨ ਦੇ ਰਾਹੀਂ ਸ਼ੇਖ ਫਰੀਦ ਆਗਮਨ ਪੁਰਬ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋਈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਨਤਮਸਤਕ ਹੋ ਕੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਅੱਜ ਤੋਂ ਹੋਈ ਆਗਮਨ ਪੁਰਬ ਦੀ ਸ਼ੁਰੂਆਤ, ਜੋ ਕਿ ਤੇਈ ਸਤੰਬਰ ਤੱਕ ਧਾਰਮਿਕ ਸਮਾਗਮ ਕਰਵਾਏ ਜਾਣਗੇ, ਜਿਸ ਦੇ ਦੌਰਾਨ ਮਹਾਨ ਕੀਰਤਨੀ ਅਤੇ ਮਹਾਨ ਕਥਾ ਵਾਚਕਾਂ ਵੱਲੋਂ ਗੁਰਬਾਣੀ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਜਾਵੇਗਾ। ਤੇਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਟਿੱਲਾ ਬਾਬਾ ਸ਼ੇਖ ਫਰੀਦ ਜੀ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਸ਼ੁਰੂ ਕਰ ਫਰੀਦਕੋਟ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਕੋਟਕਪੂਰਾ ਰੋਡ ਤੇ ਸਥਿਤ ਗੁਰਦੁਆਰਾ ਗੋੜੀ ਸਾਹਿਬ ਵਿਖੇ ਪਹੁੰਚੇਗਾ, ਜਿਸ ਦੇ ਦੌਰਾਨ ਗੁਰਦੁਆਰਾ ਗੋੜੀ ਸਾਹਿਬ ਧਾਰਮਿਕ ਸਮਾਗਮ ਹੋਣਗੇ ਅਤੇ ਬਾਬਾ ਫਰੀਦ ਅਵਾਰਡ ਵੀ ਦਿੱਤੇ ਜਾਣਗੇ।
ਲਕਵਾ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਵਾਇਆ ਜਗ। ਮੰਝ ਵਸੂਲਾ ਵਾ ਜੋ ਜਨ ਪੀਰ ਨਵਾਜਿਆ, ਤਿੰਨਾ ਦੇ ਗੁਣਾ। ਨਹੀਂ ਜਿੱਧਰ ਰੱਬ ਰਜਾ। ਫਰੀਦਾ ਮਹਿਲ ਨ ਸਕਣ ਰਹਿ ਗਏ, ਵਸ ਆਇਆ ਤਲਾ ਗੋਰਾਂ ਸੀ ਚੱਲਣਾ ਮਲ ਫੂਲ ਪਵੇ ਕੈ ਪਾਣੀ ਆਇਓ ਬੰਦਾ ਦੁਨੀ ਵਿੱਚ ਵਤ ਸੂਣੀ ਪੰਨ।
ਚੌਧਰੀ ਸਾਹਿਬ ਸੀਗੇ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਇਸ ਤਰ੍ਹਾਂ ਇੱਕ ਫਕੀਰ ਅਸੀਂ ਵੰਗਾਰ ਤੇ ਲਾਇਆ ਸੀ ਤੇ ਆਹ ਕੌਤਕ ਵਾਪਰਿਆ। ਤੇ ਉਸ ਮੋਕਲ ਸੀ ਚੌਧਰੀ ਨੇ ਖੁਦ ਆ ਕੇ ਕਿ ਤੁਸੀਂ ਇੱਥੇ ਕੁਝ ਦੇਰ ਠਹਿਰੋ, ਔਰ ਬਾਬਾ ਫਰੀਦ ਜੀ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਚਾਲੀ ਦਿਨਾਂ ਦਾ ਇਸਲਾਮ ਚ ਚਿੱਲਾ ਕੱਟਿਆ ਸੀ। ਔਰ ਚੌਧਰੀ ਸਾਹਿਬ ਨੇ ਇਸ ਸ਼ਹਿਰ ਦਾ ਉਦੋਂ ਨਾਮ ਮੋਕਲਹਰ ਸੀ, ਆਪਦੇ ਨਾਂ ਨਾਲੋਂ ਮੋਕਲਹਰ ਲਾਹ ਕੇ ਤੇ ਬਾਬਾ ਫਰੀਦ ਜੀ ਦੇ ਨਾਂ ਤੇ ਸ਼ਹਿਰ ਦਾ ਨਾਮ ਫਰੀਦਕੋਟ ਰੱਖ ਦਿੱਤਾ। ਸਤਿ ਸ੍ਰੀ ਅਕਾਲ। ਇੰਦਰਜੀਤ ਸਿੰਘ ਜੀ ਖਾਲਸਾ, ਜਿਹੜੇ ਦਸ ਦਸੰਬਰ ਉੱਨੀ ਸੌ ਸੇਵਾ ਸੰਭਾਲੀ ਸੀ ਬਤੌਰ ਮੁੱਖ ਸੇਵਾਦਾਰ, ਔਰ ਚੁਰੰਜਾ ਸਾਲ ਉਹਨਾਂ ਨੇ ਨਿਸ਼ਕਾਮ ਸੇਵਾ ਕੀਤੀ। ਨਹੀਂ ਤਾਂ ਬੜੇ ਲੋਕ ਹੁੰਦੇ ਆ ਕਿ ਕਿਸੇ ਸੰਸਥਾ ਨਾਲ ਜੁੜ ਕੇ ਆਪਦੇ ਸੰਸਥਾ ਨੂੰ ਵੱਡਿਆਂ ਕਰ ਦਿੰਦੇ ਆ।
ਮੁਖ਼ਤਲਿਫ਼ ਬਾਬਾ ਜੀ ਦੀ ਬਾਬਤ ਚਾਨਣਾ ਪਾਇਆ, ਇਸ ਸਥਾਨ ਦੀ ਬਾਬਤ ਹਿਸਟੋਰੀਕਲ ਚਾਨਣਾ ਪਾਇਆ। ਬਾਬਾ ਜੀ ਦਾ ਵਿਸ਼ੇਸ਼ ਸਥਾਨ।
ਇਸ ਮੌਕੇ ਦੇ ਉੱਤੇ ਸਾਰੀ ਇਕੱਤਰਤ ਸਾਧ ਸੰਗਤ ਨੂੰ ਅਤੇ ਪੂਰੇ ਜ਼ਿਲ੍ਹੇ ਦੀ ਜਿੰਨੇ ਵੀ ਨਿਵਾਸੀ ਨੇ, ਮੈਂ
ਮੁਸਲਮਾਨ ਫਕੀਰ ਜਿਹਦਾ ਸੰਸਕਾਰ ਸਾਡੇ ਪਾਤਸ਼ਾਹ ਗੁਰੂ ਨਾਨਕ ਕੀਤਾ, ਗੁਰੂ ਅੰਗਦ ਕੀਤਾ, ਤੇ ਅਸੀਂ ਅੱਜ ਵੀ ਉਹੀ ਸਤਿਕਾਰ ਇਹਨਾਂ ਸੂਫੀ ਫਕੀਰਾਂ ਨੂੰ ਦੇ ਰਹੇ ਹਾਂ। ਤੇ ਇਕੱਲੀ ਬਾਬਾ ਫਰੀਦ ਜੀ ਦੀ ਇਹ ਗੱਲ, ਇਹ ਇੱਕ ਇਤਿਹਾਸਕ ਗੱਲ ਹੈ ਜਿਹੜੀ ਆਉਂਦੀ ਤੇ ਰਹਿੰਦੀ ਦੁਨੀਆ ਤੱਕ ਹਮੇਸ਼ਾ ਯਾਦ ਰੱਖੀ ਜਾਊਗੀ ਕਿ ਸਿੱਖ ਕੌਮ ਕਿੰਨੀ ਫਰਾਖ ਦਿਲ ਕੌਮ ਹੈ। ਇਹਨਾਂ ਵਾਸਤੇ ਇਨਸਾਨੀਅਤ ਵੱਡੀ ਚੀਜ਼ ਹੈ। ਸਿੱਖ ਕੌਮ ਵਾਸਤੇ ਆਪਦਾ ਧਰਮ ਸਭ ਧਰਮਾਂ ਤੋਂ ਉੱਪਰ ਨਹੀਂ। ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਮੁਸਲਮਾਨਾਂ ਦਾ ਸਤਿਕਾਰ ਕਰਦੇ ਹਾਂ। ਮੈਂ ਐਤਕੀ ਬੇਨਤੀ ਕੀਤੀ ਸੀ ਕਿ ਇਧਰ ਮਸੀਤ ਹੈ ਜਿਹੜੀ ਆਪਣੀ ਬਗਲ 'ਚ, ਕਿ ਉਹ ਮਸੀਤ ਦਾ ਜਿਹੜਾ ਸਾਰਾ ਇੰਤਜ਼ਾਮ ਹੈ ਸਾਫ ਸਫਾਈ ਦਾ, ਰੰਗ ਰੋਗਨ ਦਾ, ਉਹਦੀ ਜ਼ਿੰਮੇਵਾਰੀ ਵੀ ਆਪਾਂ ਹੋਗੀ। ਤੇ ਇਹ ਇੱਕ ਚੜ੍ਹਦੀ ਕਲਾ ਦਾ ਵਿਸ਼ਾ ਹੈ। ਇਹਦੇ 'ਚ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ। ਸ਼ਾਇਦ ਆਪਣੇ ਤੇ ਬਾਬਾ ਜੀ ਦੀ ਮਿਹਰ ਸਦਕਾ ਹੀ ਕਿ ਅੱਜ ਹਰੀਆਂ ਭਰੀਆਂ ਫਸਲਾਂ ਨੁਕਸਾਨ ਹੋਣੋਂ ਵੀ ਬਚ ਗਏ ਹਾਂ ਅਸੀਂ। ਹੈ ਤਾਂ ਆਪਾਂ ਵੀ ਬਿਲਕੁਲ ਕੰਢੇ ਤੇ ਬੈਠੇ। ਕਿਸੇ ਜ਼ਮਾਨੇ ਦੇ ਵਿੱਚ ਦਰਿਆ ਹੈ ਜਿਹੜਾ ਸਤਲੁਜ ਇੱਥੋਂ ਦੀ ਸੀ ਗੁਜ਼ਰਦਾ। ਕਿਸੇ ਮੌਕੇ ਵੀ ਦਰਿਆ ਆਪਦਾ ਰੁੱਖ ਇੱਧਰ ਨੂੰ ਕਰ ਸਕਦਾ ਹੈ। ਪਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸਾਡੇ ਕੋਈ ਨੁਕਸਾਨ ਨਹੀਂ ਹੋਇਆ।
ਪ੍ਰਧਾਨ ਜੀ, ਤੇਈ ਸਤੰਬਰ ਨੂੰ ਇਸੇ ਗੁਰਦੁਆਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਹੋਵੇਗੀ, ਗੋੜੀ ਸਾਹਿਬ ਦੇ ਵਿੱਚ ਜਾ ਕੇ ਸਮਾਪਤੀ ਹੋਊਗੀ। ਉਸ ਦਿਨ ਦੋ ਤੁਹਾਡੇ ਵੱਲੋਂ ਅਵਾਰਡ ਵੀ ਜਿਹੜੇ ਘੋਸ਼ਿਤ ਕੀਤੇ ਗਏ ਉਹ ਦਿੱਤੇ ਜਾਣਗੇ।
ਹਾਂ, ਉਹ ਅਸੀਂ ਅਨਾਉਂਸ ਵੀ ਕਰ ਚੁੱਕੇ ਹਾਂ, ਸਰਦਾਰ ਪ੍ਰਿਤਪਾਲ ਸਿੰਘ ਹੰਸਪਾਲ ਹੋਰਾਂ ਦਾ ਜਿਹੜਾ ਕਿਸ਼ਤੀਆਂ ਬਣਾਈਆਂ ਸੀ, ਔਰ ਦੂਸਰਾ ਜਿਹੜਾ ਹੈਗਾ ਉਹ ਬੀਬਾ ਸਿਫਤ ਹੋਰਾਂ ਨੂੰ ਹੈ। ਬੜੀ ਵੱਡੀ ਅਚੀਵਮੈਂਟ। ਜ਼ਿਲ੍ਹਾ ਆਪਣਾ ਕਿੰਨਾ ਕੁ ਹੈ, ਛੋਟਾ ਜਿਹਾ ਤਾਂ ਜ਼ਿਲ੍ਹਾ ਹੈ ਫਰੀਦਕੋਟ, ਲੇਕਿਨ ਦੁਨੀਆ ਦੇ ਰਿਕਾਰਡ ਜਿਹੜੇ ਹੈ ਸਪੋਰਟਸ, ਇਕੱਲੇ ਹੀ ਨਹੀਂ, ਹਾਕੀ ਵਗੈਰਾ ਸੀ। ਇਹ ਆਪਾਂ ਜਾਂ ਤਾਂ ਇਸ ਮਿੱਟੀ 'ਚ ਬਰਕਤ ਸਮਝੋ ਜਾਂ ਬਾਬਾ ਜੀ ਦੇ ਚਰਨ ਪਏ ਹੋਏ ਹੈ। ਤੇ ਇਹ ਰੇਤਲੇ ਮਾਰੂ ਰੇਗਿਸਤਾਨ ਤੋਂ ਅੱਜ ਹਰਿਆ ਭਰਿਆ ਮੁਲਕ ਬਣ ਗਿਆ ਆਪਣਾ, ਤੇ ਇਹ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਹੈ, ਬਾਬਾ ਜੀ ਦੀ ਕਿਰਪਾ।
ਤੇਈ ਸਤੰਬਰ ਨੂੰ ਸੰਗਤਾਂ ਨੂੰ ਕੋਈ ਅਪੀਲ?
ਤੇਈ ਤਰੀਕ ਨੂੰ ਇਹੀ ਹੁੰਦਾ ਹੈ, ਤੋਂ ਸੁਬਾਹ ਨੌ ਵਜੇ ਸ਼ੁਰੂਆਤ ਹੁੰਦੀ ਹੈ। ਨੌ ਵਜੇ ਬਾਬਾ ਜੀ ਦੀ ਸਵਾਰੀ, ਬਾਬਾ ਜੀ ਹੋਰੀ ਬਿਰਾਜਮਾਨ ਹੁੰਦੇ ਹੈ। ਫਿਰ ਨਗਰ ਕੀਰਤਨ ਹੈ, ਸੰਗਤਾਂ ਸਾਰੀਆਂ ਹੁੰਮ ਹੁਮਾ ਕੇ ਉਸ ਦਿਨ ਪਹੁੰਚਣਗੀਆਂ ਔਰ ਉਸੇ ਤਰ੍ਹਾਂ ਹੀ ਸਾਰਾ ਆਪਣਾ ਇੰਤਜ਼ਾਮ ਹੋਊਗਾ। ਕੁਛ ਖੇਲਾਂ ਜਿਹੜੀਆਂ ਹੈਗੀਆਂ ਉਹ ਐਤਕੀ ਰੋਕੀਆਂ ਗਈਆਂ ਹੈਗੀਆਂ ਇਸ ਨੁਕਸਾਨ ਦੀ ਵਜ੍ਹਾ ਕਰਕੇ। ਜਿਹੜਾ ਨੁਕਸਾਨ ਹੋਇਆ ਹੈ ਕਿਸਾਨ ਭਰਾਵਾਂ ਦਾ, ਆਪਣੇ ਹੋਰ ਲੋਕਾਂ ਦਾ, ਦਰਿਆਵਾਂ 'ਚ ਪਾਣੀ, ਹੜ੍ਹਾਂ 'ਚ ਪਾਣੀ ਆਉਣ ਦੀ ਵਜ੍ਹਾ ਕਰਕੇ। ਮਿਹਰਬਾਨੀ।
ਮੈਂ ਸਾਰੇ ਸਮੁੱਚੇ ਜ਼ਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਨਾਲ ਹੀ ਬੇਨਤੀ ਕਰਦੀ ਹਾਂ ਕਿ ਜਿਹੜਾ ਆਗਮਨ ਦਿਵਸ ਹੈ, ਉਹ ਤੇਈ ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ। ਅ, ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ। ਮੈਂ ਸਭ ਨੂੰ ਬੇਨਤੀ ਕਰਾਂਗੀ ਕਿ ਸ਼ਰਧਾ ਪੂਰਵਕ ਲੰਗਰ ਲੈ ਕੇ ਆਓ, ਪਰ ਨਾਲ ਆਪਾਂ ਸਾਫ਼ ਸਫਾਈ ਦਾ ਵੀ ਧਿਆਨ ਰੱਖੀਏ। ਆਪਾਂ ਆਪਣਾ ਨਗਰ ਸਾਫ਼ ਸੁਥਰਾ ਰੱਖਣਾ ਹੈ, ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਖੇਦ ਪਾਉਣੀ।
ਛਪੰਜਵਾਂ ਆਗਮਨ ਪੁਰਬ ਦੇ ਸੰਬੰਧ ਸਾਰੀ ਬਾਬਾ ਫਰੀਦ ਲਈ ਵੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅਸ ਸਾਡੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਇਹਦੀ ਇਨੌਗਰੇਸ਼ਨ ਕੀਤੀ ਹੈ। ਸਾਡੇ ਪ੍ਰਧਾਨ ਸਾਹਿਬ ਜੀ ਨੇ, ਸ਼ਾਹ ਸਿਮਰਜੀਤ ਸਿੰਘ ਖਾਲਸਾ ਜੀ ਨੇ ਇਸ ਦਾ ਉਦਘਾਟਨ ਕੀਤਾ। ਸਾਹਿਬ ਜੀ ਦੇ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਉਪਰੰਤ ਇਹ ਅੱਜ ਆਗਮਨ ਤੋਂ ਸ਼ੁਰੂਆਤ ਹੋਇਆ। ਸਾਰੀ ਸੰਗਤਾਂ ਨੂੰ ਅਪੀਲ ਹੈ ਕਿ ਸਾਰੇ ਇਸ ਪੰਜ ਦਿਨ ਦੇ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇੱਕ ਬਹੁਤ ਹੀ ਧਾਰਮਿਕ ਅਤੇ ਸੰਸਥਾਵਾਂ ਨਾਲ ਬਹੁਤ ਸੁੰਦਰ ਤਰੀਕੇ ਨਾਲ ਇਹ ਆਗਮਨ ਨੂੰ ਮਨਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਅੱਜ ਤੋਂ ਲਗਭਗ ਅੱਠ ਸੌ ਦਸ ਸਾਲ ਪਹਿਲਾਂ ਇਸ ਸਥਾਨ ਦੇ ਉੱਤੇ ਆਏ ਔਰ ਉਹਨਾਂ ਨੇ ਇਸ ਸਥਾਨ ਨੂੰ ਭਾਗ ਲਾਏ। ਦੁਨੀਆ ਦਾ ਇਤਿਹਾਸ ਦੇਖ ਲਓ, ਇਸ ਦਾ ਪੁਰਾਣਾ ਇਤਿਹਾਸ ਆ ਜਿਹੜਾ ਉਹ ਕਿਤੇ ਨਹੀਂ ਮਿਲਦਾ। ਬੇਸ਼ੱਕ ਸ਼ਹਿਰਾਂ ਦੇ ਨਾਂ ਤੁਸੀਂ ਸੁਣੋਗੇ ਇਤਿਹਾਸ ਦੇ ਵਿੱਚ, ਪਰ ਉਹਨਾਂ ਦੀ ਹੋਂਦ ਕੋਈ ਇਹ ਨਹੀਂ ਪੱਕਾ ਪੁਖਤਾ ਮਿਲਦਾ ਕਿ ਉਹ ਉਸ ਸਮੇਂ ਤੋਂ ਲੈ ਕੇ ਉੱਥੇ ਵਸੇ ਹੋਏ ਨੇ। ਇਹ ਜਿਹੜਾ ਸਥਾਨ ਇਹ ਦੱਸਦਾ ਹੈ ਕਿ ਅੱਠ ਸੌ ਦਸ ਸਾਲ ਪਹਿਲਾਂ ਇਹ ਸ਼ਹਿਰ ਜਿੱਥੇ ਵਸਿਆ ਸੀ, ਬਾਬਾ ਜੀ ਦੀ ਕਿਰਪਾ ਨਾਲ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰ੍ਹਾਂ ਕਾਇਮ ਹੈ। ਔਰ ਸਾਡੇ ਇਤਿਹਾਸ ਨੂੰ ਅਸੀਂ ਦੇਖੀਏ ਤਾਂ ਦੂਜਾ ਸ਼ਹਿਰ ਕਰਤਾਰਪੁਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਵਸਾਇਆ ਸੀ, ਪਰ ਅਸੀਂ ਮੂਰਖ ਲੋਕਾਂ ਨੇ ਉਹਨਾਂ ਦੇ ਉਹ ਚਾਦਰ ਨੂੰ ਵੀ ਪਾੜ ਕੇ ਦੋ ਟੋਟੇ ਕੀਤਾ ਸੀ ਤੇ ਉਦੋਂ ਜਮਨਾ ਚੜ੍ਹੀ ਤੇ ਜਮਨਾ ਨੇ ਉਹ ਸਾਰਾ ਕੁਝ ਰੋੜ ਦਿੱਤਾ ਔਰ ਸਾਨੂੰ ਇਹ ਦੱਸਿਆ ਕਿ ਇਹ ਇੱਕ ਹੈ ਸਾਰਾ ਕੁਝ। ਸੋ ਬਾਬਾ ਫਰੀਦ ਜੀ ਦੀ ਬਾਣੀ ਨੇ ਏਕਤਾ ਦਾ ਸੰਦੇਸ਼ ਦਿੱਤਾ, ਇੱਥੇ ਪਿਆਰ ਦਾ ਸੰਦੇਸ਼ ਦਿੱਤਾ ਹੈ। ਔਰ ਮੈਂ ਤਾਂ ਹਮੇਸ਼ਾ ਕਦੇ ਵੀ ਇੱਥੇ ਐਮ ਐਲ ਏ ਬਣ ਕੇ ਨਹੀਂ ਆਇਆ, ਔਰ ਮੈਂ ਨਿੱਕਾ ਹੁੰਦਾ ਜਦ ਸਕੂਲ ਪੜ੍ਹਦੇ ਸੀ ਅਸੀਂ, ਤਾਂ ਕਈ ਵਾਰੀ ਉਦੋਂ ਬਹੁਤ ਛੋਟੀ ਜਗ੍ਹਾ ਸੀ ਤੇ ਜਦੋਂ ਲੋਕ ਪ੍ਰਸ਼ਾਦ ਦਿੰਦੇ ਸੀ ਤਾਂ ਅਸੀਂ ਉੱਥੇ ਜਿਵੇਂ ਆਮ ਲੋਕ ਬੈਠੇ ਭੁੰਜੇ ਬੈਠ ਕੇ ਲੋਕਾਂ ਤੋਂ ਪ੍ਰਸ਼ਾਦ ਵੀ ਲੈਂਦੇ ਸੀ। ਉਹ ਗੱਲ ਮੈਨੂੰ ਅੱਜ ਵੀ ਯਾਦ ਹੈ। ਔਰ ਮੈਂ ਹਮੇਸ਼ਾ ਇਹ ਸਾਰਿਆਂ ਨੂੰ ਇਹ ਕਹਿਣਾ ਕਿ ਸਾਨੂੰ ਆਪਦਾ ਬਚਪਨ ਨਹੀਂ ਭੁੱਲਣਾ ਚਾਹੀਦਾ, ਆਪਦਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ ਤੇ ਆਪਦੇ ਪੀਰਾਂ ਫਕੀਰਾਂ ਦੀ ਜਿਹੜੀ ਹੈ ਸਾਡੇ ਤੇ ਕਿਰਪਾ ਉਹ ਨਹੀਂ ਭੁੱਲਣੀ ਚਾਹੀਦੀ। ਫਰੀਦ ਸਾਹਿਬ ਦੇ ਸ਼ਲੋਕ ਦੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਸਾਰੀ ਦੁਨੀਆ ਬਿਮਾਰੀਆਂ ਨਾਲ ਗ੍ਰਸਤ ਹੈ। ਜਿੰਨੇ ਵੀ ਇੱਥੇ ਲੋਕ ਆਏ ਆ, ਕੋਈ ਇੱਕ ਗੋਲੀ, ਕੋਈ ਦੋ ਗੋਲੀ, ਕੋਈ ਚਾਰ ਗੋਲੀਆਂ ਲੈ ਕੇ ਆਇਆ ਹੋਣਾ। ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ। ਤੇ ਸਾਡਾ ਗੁੱਸਾ, ਸਾਡਾ ਹੰਕਾਰ, ਸਾਡੀ ਹਉਮੈ, ਕਾਮ, ਕ੍ਰੋਧ, ਲੋਭ, ਮੋਹ ਜਿਹੜਾ ਉਹ ਮਨੁੱਖ ਨੂੰ ਇੱਥੋਂ ਤੱਕ ਲੈ ਆਇਆ ਕਿ ਅੱਜ ਅਸੀਂ ਜਿਹੜਾ ਆਪਦੀਆਂ ਜੇਬਾਂ ਗੋਲੀਆਂ ਨਾਲ ਭਰੀ ਫਿਰਦੇ ਹਾਂ। ਸੋ ਅੱਜ ਮੇਰੀ ਸਭ ਨੂੰ ਬੇਨਤੀ ਹੈ ਕਿ ਅਸੀਂ ਬਾਬਾ ਫਰੀਦ ਜੀ ਦੇ ਸ਼ਲੋਕਾਂ ਤੋਂ ਸੇਧ ਲਈਏ। ਉੱਠ ਫਰੀਦਾ ਸੁੱਤਿਆ ਝਾੜੂ ਦੇ ਸੀਸ। ਫਰੀਦ ਸਾਹਿਬ ਦੇ ਹੋਰ ਬੜੇ ਸਾਰੇ ਸ਼ਲੋਕ ਹੈ ਜਿਨ੍ਹਾਂ ਨਾਲ ਮਨੁੱਖ ਨੂੰ ਗਿਆਨ ਮਿਲਦਾ ਹੈ। ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜਿੰਨੇ ਦਿਨ ਅੱਠ ਨੌ ਦਿਨ ਮੇਲਾ ਹੈ, ਅਸੀਂ ਸਾਰੇ ਵੱਖ-ਵੱਖ ਰੂਪਾਂ ਦੇ ਵਿੱਚ ਬਾਬਾ ਫਰੀਦ ਜੀ ਦੇ ਸ਼ਲੋਕ ਆ ਜਿਹੜੇ, ਉਹ ਪੜ੍ਹੀਏ, ਉਹਨਾਂ ਨੂੰ ਸਮਝੀਏ ਤੇ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਹੁਣ ਤਾਂ ਬੜਾ ਮਾਧਿਅਮ ਆ ਗਿਆ, ਫੇਸਬੁੱਕ ਆ ਗਈ ਜਾਂ ਮੀਡੀਆ ਆ ਗਿਆ। ਜਿੰਨੇ ਵੀ ਤੁਸੀਂ ਵੀ ਵੀਰ ਹੋ, ਤੁਸੀਂ ਵੀ ਰੋਜ਼ ਜਦੋਂ ਵੀ ਕੋਈ ਇੰਟਰਵਿਊ ਵਗੈਰਾ ਕਰਦੇ ਹੋ ਤਾਂ ਫਰੀਦ ਸਾਹਿਬ ਦੇ ਸ਼ਲੋਕ ਜ਼ਰੂਰ ਦੋ ਚਾਰ ਉਚਾਰਿਆ ਕਰੋ ਜਦੋਂ ਤੁਸੀਂ ਕਿਸੇ ਨੂੰ ਸਵਾਲ ਕਰਦੇ ਹੋ, ਤੇ ਉਹਦੇ ਨਾਲ ਆਪਾਂ ਬਾਬਾ ਫਰੀਦ ਜੀ ਦੀ ਬਾਣੀ ਲੋਕਾਂ ਤੱਕ ਪਹੁੰਚਾਉਣ 'ਚ ਸਫਲ ਹੋਵਾਂਗੇ।